ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰਿਆਂ ਨੇ ਭਾਈ ਕੁਲਦੀਪ ਸਿੰਘ ਜੀ ਮਧੇਕੇ ਵੱਲੋਂ ਮਾਈਂਡ ਹੀਲਿੰਗ ਪ੍ਰੋਗਰਾਮ ਦਾ ਜਿਹੜਾ ਸੈਸ਼ਨ ਆ, ਉਹ ਅਟੈਂਡ ਕੀਤਾ ਤੇ ਆਪਾਂ ਦੂਸਰੇ ਬੱਚਿਆਂ ਦਾ ਜੋ ਸੈਸ਼ਨ ਰਿਗਾਰਡਿੰਗ ਐਕਸਪੀਰੀਅੰਸ ਰਿਹਾ, ਉਹ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਨਾ ਪਹਿਲਾਂ ਫੋ ਮਤਲਬ ਫੋਬੀਆ ਟਾਈਪ ਹੀ ਸੀ ਵੀ ਮੈਂ ਕਿਸੇ ਅੱਗੇ ਬੋਲ ਨਹੀਂ ਸਕਦਾ ਹੁੰਦਾ ਸੀ, ਅਤੇ ਹੁਣ ਕੈਮਰੇ ਅੱਗੇ ਵੀ ਨਹੀਂ ਮੈਂ ਬੋਲ ਸਕਦਾ ਸੀ। ਹੁਣ ਮੈਂ ਇੰਨਾ ਵਧੀਆ ਬੋਲ ਰਿਹਾ, ਮੈਨੂੰ ਹਜੇ ਵੀ Confidence ਹੈ ਵੀ ਹੁਣ ਮੈਂ ਬੋਲ ਸਕਦਾ ਅੱਗੇ ਤੋਂ। ਅਤੇ ਮੈਨੂੰ ਮੈਥ 'ਚ ਬਹੁਤ ਪ੍ਰੋਬਲਮ ਹੁੰਦੀ ਸੀ। ਹੁਣ ਮੇਰੀ ਟੈਂਨਥ ਕਲਾਸ ਹੈ ਅਤੇ ਮੈਥ ਬੜੀ ਔਖੀ ਹੁੰਦੀ ਹੈ ਟੈਂਨਥ ਦੀ। ਸੋ ਹੁਣ ਮੈਨੂੰ ਪੂਰਾ Confidence ਹੈ ਵੀ ਮੈਂ ਮੈਥ ਵਧੀਆ ਸੋਲਵ ਕਰ ਸਕਦਾ, ਮੈਥ ਦੇ ਸਮ ਫੋਰਮੂਲਾਜ਼ ਚੰਗੀ ਤਰ੍ਹਾਂ ਯਾਦ ਕਰ ਸਕਦਾ।
ਹੈਲੋ ਫਰੈਂਡਸ, ਮੇਰਾ ਹਾਸੇ ਵਾਲਾ ਬਟਨ ਲੱਗਿਆ, ਬਾਏ।
ਹਾਂਜੀ, ਤੁਹਾਡਾ ਕੀ ਐਕਸਪੀਰੀਅੰਸ?
ਮੇਰਾ ਐਕਸਪੀਰੀਅੰਸ ਰਿਹਾ ਹੈ ਕਿ ਮੈਂ ਅੱਖਾਂ ਬੰਦ ਸੀ ਅਤੇ ਮੈਂ ਕੋਕ ਪੀਤਾ।
ਸੀ ਅੱਖਾਂ ਬੰਦ ਸੀ ਤੇ ਤੁਸੀਂ ਕੋਕ ਪੀਤਾ?
ਹਾਂਜੀ।
ਹੋਰ ਕੀ ਐਕਸਪੀਰੀਅੰਸ ਰਿਹਾ?
ਹੋਰ ਮੈਨੂੰ ਇੰਗਲਿਸ਼ ਸਬਜੈਕਟ ਤੋਂ ਬਹੁਤ ਡਰ ਲੱਗਦਾ ਹੈ ਅਤੇ ਅਤੇ ਇੱਕ ਦਿਨ ਮੈਂ ਸਕੂਲ ਗਈ ਅਤੇ ਮੈਂ ਫਟਾਫਟ ਲਰਨ ਕੀਤਾ ਅਤੇ ਮੈਂ ਸੁਣਾਇਆ ਅਤੇ ਟੀਚਰ ਕਹਿੰਦਾ
ਹਮ ਹਮ It was a good experience.
Experience.
ਹਾਂ, ਤਾਂ ਫਿਰ ਸੈਸ਼ਨ ਅਟੈਂਡ ਕਰਨ ਤੋਂ ਬਾਅਦ ਬਹੁਤ ਵਧੀਆ ਐਕਸਪੀਰੀਅੰਸ ਸਾਡੇ ਸਾਰੇ ਸਟੂਡੈਂਟਸ ਦਾ ਰਿਹਾ ਤੇ ਅ, ਜਿਹੜੇ ਇਹ ਬੱਚੇ ਆ, ਇਹਨਾਂ ਦਾ ਹਾਸੀ ਵਾਲਾ ਬਟਨ ਵੀ ਲੱਗਿਆ। It means ਵੀ ਜਦੋਂ ਅਸੀਂ ਇਹਨਾਂ ਦਾ ਅੰਗੂਠਾ ਹਿਲਾਉਂਦੇ ਆ ਤਾਂ ਇਹ ਹੱਸਣ ਲੱਗ ਜਾਂਦੇ ਆ। ਤਾਂ ਦਾ ਮੇਨ ਥਿੰਗ is ਵੀ ਇਹ ਸਾਰੀ ਸਬਕੌਂਸ਼ੀਅਸ ਮਾਈਂਡ ਦੀ ਖੇਡ ਹੈ, ਜਿਹਦੇ ਬਾਰੇ ਸਾਨੂੰ ਅੱਜ ਅ, ਮ, ਸੁਣਨ ਨੂੰ ਮਿਲਿਆ, ਜਿਹਦੇ ਬਾਰੇ ਸਾਨੂੰ ਅੱਜ ਪਤਾ ਲੱਗਿਆ ਵੀ ਅਸੀਂ ਆਪਾਂ ਆਪਦੇ ਸਬਕੌਂਸ਼ੀਅਸ ਮਾਈਂਡ ਤੋਂ ਕੁਝ ਵੀ ਕਰਵਾ ਸਕਦੇ ਹਾਂ। ਤੇ thank you so much. ਅਸੀਂ ਤੁਹਾਨੂੰ ਐਡਵਾਈਸ ਕਰਾਂਗੇ ਵੀ ਤੁਸੀਂ ਵੀ ਸਾਰੇ ਇਹ ਸੈਸ਼ਨ ਅਟੈਂਡ ਕਰੋ ਤੇ ਆਪਦੇ ਸਬਕੌਂਸ਼ੀਅਸ ਮਾਈਂਡ ਦੀ ਪਾਵਰ ਨੂੰ ਜਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।